ਸਤਿ ਸ੍ਰੀ ਅਕਾਲ ਸਰੋਤਿਓ, ਮੈਂ Daily vlog max Punjab channel ਤੋਂ ਬੋਲਦਾ। ਹੋਰ ਤੁਹਾਡਾ ਕੀ ਹਾਲ ਚਾਲ ਆ? ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ, ਤੁਹਾਡਾ ਚੰਗਾ ਹੀ ਹਾਲ ਹੋਊਗਾ। ਠੀਕ ਹੈ, ਆਹ ਜਵਾਕਾਂ ਨੂੰ ਤੁਹਾਨੂੰ ਮੈਂ ਦਿਖਾਨਾ, ਥੋੜ੍ਹਾ ਜਿਹਾ ਗੌਰ ਕਰਿਓ ਇੱਧਰ। ਇਹ ਇੱਕ ਤਾਂ ਹੈਗਾ 3 ਸਾਲ ਦਾ ਤੇ ਇੱਕ ਹੈਗਾ ਮੈਨੂੰ ਲੱਗਦਾ 6 ਸਾਲ ਦਾ। ਇਹ ਹੈ ਨਾ ਫੋਨ ਦਾ ਖਹਿੜਾ ਹੀ ਨਹੀਂ ਛੱਡਦੇ ਜਵਾਕ, ਆਹ ਤੁਹਾਡੇ ਸਾਹਮਣੇ ਆ। ਠੀਕ ਹੈ, ਮੈਂ ਸੋਚਦਾ ਆਉਣ ਵਾਲਾ ਫਿਊਚਰ ਪਤਾ ਨਹੀਂ ਕਿਹੋ ਜਿਹਾ ਹੋਊਗਾ। ਸਾਡਾ ਤਾਂ ਗੇਮਾਂ ਹੁੰਦੀਆਂ ਸੀ, ਗੁੱਲੀ ਡੰਡਾ ਖੇਡ ਲਿਆ, ਜਿਵੇਂ ਬਾਂਦਰ ਕਿੱਲਾ ਖੇਡ ਲਿਆ, ਲੁਕਣ ਮਚੀਚੀ ਖੇਡ ਲਈ, ਹਾਂ ਇੰਨੀਆਂ ਗੇਮਾਂ ਹੁੰਦੀਆਂ ਸੀਗੀਆਂ। ਫੋਨ ਵੇਰੇ ਤਾਂ ਕੁਛ ਹੁੰਦਾ ਹੀ ਨਹੀਂ ਸੀਗਾ ਇਹਨਾਂ ਨੂੰ। ਇੱਕ ਗੱਲ ਹੋਰ ਨਾਲੇ, ਇਹ ਇੱਕ ਤਾਂ ਮੇਰਾ ਬੇਟਾ, ਇਹਨਾਂ ਨੂੰ ਮਾੜਾ ਜਿਹਾ ਕੁਛ ਕਹਿ ਦੋ ਹੈ ਨਾ, ਇਹ ਇੰਨਾ ਰੁੱਸ ਜਾਂਦੇ ਆ, ਰੋਟੀ ਨਹੀਂ ਖਾਂਦੇ, ਯੋ ਨਹੀਂ ਕਰਦੇ। ਦੇਖੋ ਤੁਸੀਂ ਦੁਨੀਆ ਕਿੱਧਰ ਨੂੰ ਚੱਲੀ ਆ। ਮੈਂ ਤਾਂ ਐਂ ਸੋਚਦਾ ਵਾਹਿਗੁਰੂ, ਆਉਣ ਵਾਲਾ ਟਾਈਮ ਤਾਂ ਬਹੁਤ ਮਾੜਾ ਆਉਣ ਵਾਲਾ। ਮੈਂ ਤਾਂ ਸ਼ੁੱਧ ਪੰਜਾਬੀ 'ਚ ਕਹਿਣਾ। ਬਾਕੀ ਰਹਿੰਦ ਖੂੰਹਦ ਕਲਾਸਾਂ ਵੀ ਔਨਲਾਈਨ ਕਰਤੀਆਂ ਅੱਜ ਕੱਲ੍ਹ ਤਾਂ। ਚੱਲ ਇਹ ਤਾਂ ਬੱਚੇ ਹੈਗੇ, ਇਹਨਾਂ ਨੂੰ ਤਾਂ ਚੱਲ ਖੋਹ ਲਿਆ, ਕਰ ਲਿਆ, ਚੱਲ ਵਰਾ ਲਿਆ। ਇਹ ਜਿਹੜੇ ਮੰਨ ਲਓ 10th class ਹੋ ਗਏ, 8 ਕਲਾਸ ਦੇ ਹੋ ਗਏ, ਉਹਨਾਂ ਨੂੰ ਤਾਂ ਹੁਣ ਇੱਕ ਹਿਸਾਬ ਦਾ ਕੰਪਲਸਰੀ ਕਰਤਾ। ਉਹਨਾਂ ਦਾ ਤਾਂ ਹੋਮਵਰਕ ਵਗੈਰਾ ਵੀ ਸਾਰਾ ਉਹਨਾਂ ਕੀ ਕਹਿੰਦੇ ਹੁੰਦੇ ਫੋਨਾਂ 'ਚ ਆਉਂਦਾ। ਤੁਹਾਨੂੰ ਐ ਨਹੀਂ ਲੱਗਦਾ ਵੀ ਇਹਦੇ ਕਰਕੇ ਜਵਾਕ ਖਰਾਬ ਹੋਣਗੇ? ਮੈਂ ਤਾਂ ਨਹੀਂ ਸੋਚਦਾ ਔਨਲਾਈਨ ਕਲਾਸਾਂ ਨਾਲ ਜਵਾਕ ਪੜ੍ਹ ਸਕਣਗੇ। ਜਿਹੜੇ ਜਿਵੇਂ ਹੁਣ ਮੰਨ ਲਓ ਮੇਰੇ ਵਰਗੇ ਨੇ ਪਲੱਸ 2 ਕੀਤੀ ਹੈ, ਅਸੀਂ ਪ੍ਰੈਕਟੀਕਲ ਤਾਂ ਕੀਤੀ ਹੈ ਹਰੇਕ ਚੀਜ਼। ਕਿਤੇ ਤਾਂ ਬਲੈਕ ਬੋਰਡ 'ਤੇ ਟੀਚਰ ਸਮਝਾਉਂਦੇ ਆ, ਜੁੱਤੀਆਂ ਵੀ ਖਾਧੀਆਂ। ਅੱਜ ਕੱਲ੍ਹ ਦੇ ਕਲਾਸਾਂ 'ਚ ਤਾਂ ਮਾੜਾ ਜਿਹਾ ਜਵਾਕ ਨੂੰ ਛਿੱਤਰ ਮਾਰ ਜੋ ਟੀਚਰ ਛਿੱਤਰ ਮਾਰ ਦਿੰਦਾ, ਉਹਦੀ ਪੇਰੈਂਟਸ ਆ ਜਾਂਦੇ ਆ ਵੀ ਸਾਡੇ ਬੱਚੇ ਨੂੰ ਕੁਛ ਕਿਹਾ ਕਿਉਂ। ਹਾਂ, ਕਿਉਂਕਿ ਮਾਸਟਰਾਂ ਦੇ ਤਾਂ ਹੱਥ ਬੰਨ੍ਹ ਤੇ, ਕਿਉਂਕਿ ਜਵਾਕ ਨਾ ਕਈ ਵਾਰ ਇੰਝ ਹੁੰਦਾ ਵੀ ਡਰਾ ਕੇ ਵੀ ਪੜ੍ਹਾਏ ਜਾਂਦੇ ਆ। 100 ਚੋਂ ਐ ਨਹੀਂ ਹੁੰਦਾ 100 ਦੇ 100 ਬਈ ਸਮਝਾ ਤਾ ਵੀ ਸਾਰੇ ਹੋਮਵਰਕ ਕਰ ਲੈਂਦੇ ਆ। ਕੁਛ ਮੇਰੇ ਵਰਗੇ ਨਲਾਇਕ ਹੁੰਦੇ ਆ, ਸੀਰੀਅਸਲੀ ਕਹਿੰਦਾ, ਅਸੀਂ ਤਾਂ ਬਹੁਤ ਛਿੱਤਰ ਖਾਧੇ ਆ ਮਾਸਟਰਾਂ ਦੇ। ਜ਼ਿਆਦਾ ਨਹੀਂ, 55% ਨੰਬਰਾਂ 'ਚ ਹੀ ਪਾਸ ਹੋਏ ਆ ਵੀ ਕਈ, ਉਹ ਵੀ ਜੇ ਛਿੱਤਰ ਨਾ ਪੈਂਦੇ ਤਾਂ ਨਹੀਂ ਪਾਸ ਹੁੰਦੇ ਇੱਥੋਂ ਤੱਕ। ਠੀਕ ਹੈ ਨਾ, ਵੀ ਡਰ ਹੋਣਾ ਬਹੁਤ ਜ਼ਰੂਰੀ ਆ। ਮੈਂ ਤਾਂ ਇੱਕ ਗੱਲ ਜਾਣਦਾ ਟੀਚਰ ਦਾ।
ਟੀਚਰ ਦਾ ਜਿੰਨਾ ਚਿਰ ਡਰ ਨਹੀਂ ਹੁੰਦਾ ਨਾ, ਓਨਾ ਚਿਰ ਜਵਾਕ ਮੈਂ ਨਹੀਂ ਮੰਨਦਾ ਬਈ ਅਗਾਂਹ ਵੱਧ ਸਕਦੇ ਆ। ਆਹ ਵੇਖ ਲਓ ਅੱਜ ਕੱਲ੍ਹ ਦੇ ਜਵਾਕਾਂ ਦਾ ਹਾਲ, ਮੈਨੂੰ ਤਾਂ ਹੈਰਾਨੀ ਹੁੰਦੀ ਆ। ਆਹ ਮੇਰਾ ਬੇਟਾ ਛੋਟਾ ਜਿਹਾ ਹੈਗਾ, ਸਾਡੀ ਫੈਮਿਲੀ 'ਚ ਐਂਡਰੋਇਡ ਫੋਨ ਬਸ ਮੇਰੇ ਕੋਲ ਹੀ ਐਵੇਂ ਕਹਿ ਦਾਂ, ਬਾਕੀ ਮੈਂ ਤਾਂ ਚੱਲ ਕੰਪਿਊਟਰ ਚਲਾ ਲੈਂਦਾ, ਇਹਨਾਂ ਨੂੰ ਦੋਵਾਂ ਨੂੰ ਐਂਡਰੋਇਡ ਫੋਨ ਦੇ ਦਿੰਦਾ ਵੀ ਮੈਂ ਅਟੈਚ ਕਰ ਲੈਂਦਾ, ਚੱਲ ਮੇਰਾ ਟਾਈਮ ਪਾਸ ਹੋ ਜਾਂਦਾ। ਉਹ ਮੈਂ ਉਹ ਫੈਮਲੀਆਂ ਦਾ ਹਾਲ ਦੇਖਦਾ ਜਿਨ੍ਹਾਂ ਦੇ ਹਰੇਕ ਦੇ ਹੱਥ 'ਚ ਫੋਨ ਆ, ਉਹਨਾਂ ਦੇ ਘਰ ਦਾ ਮਾਹੌਲ ਕਿਹੋ ਜਿਹਾ ਹੁੰਦਾ ਹੋਣਾ। ਜਿਹੜਾ ਸਾਡਾ ਇੱਕ ਮੰਨ ਲਓ ਵੀ ਸਾਡੇ ਘਰ 'ਚ ਊਂ ਤਾਂ ਫੋਨ ਹੈਗੇ ਆ ਵੀ ਕੀਪੈਡ ਵਾਲੇ ਫੋਨ ਆ, ਜਿਵੇਂ ਮੇਰੀ ਮੰਮਾ ਕੋਲੇ, ਮੇਰੇ ਪਾਪਾ ਕੋਲੇ ਕੀਪੈਡ ਵਾਲੇ ਫੋਨ ਹੈਗੇ ਆ, ਤਾਂ ਉਹ ਘਰ ਦਾ ਕੀ ਮਾਹੌਲ ਹੋਊਗਾ ਜਿਨ੍ਹਾਂ ਕੋਲੇ ਸਾਰੇ ਫੈਮਿਲੀ ਕੋਲੇ ਐਂਡਰੋਇਡ ਫੋਨ ਹੁੰਦੇ ਹੋਣੇ, ਤਾਂ ਉਹ ਤਾਂ ਇੱਕ ਦੂਜੇ ਨੂੰ ਫੋਨ ਲੈ ਕੇ ਬੈਠੇ ਰਹਿੰਦੇ ਹੋਣੇ। ਘਰਾਂ 'ਚ ਐਂ ਨਹੀਂ ਹੁੰਦਾ ਵੀ ਕਲੇਸ਼ ਵੀ ਹੁੰਦੇ ਆ, ਲੜਾਈਆਂ ਝਗੜੇ ਵੀ ਹੁੰਦੇ ਆ, ਸਾਰਾ ਕੁਛ ਹੁੰਦਾ। ਤੁਹਾਡਾ ਕੀ ਵਿਚਾਰ ਹੈ ਇਸ ਬਾਰੇ? ਆਹ ਵੇਖ ਲਓ, ਮੈਂ ਹੁਣ ਤੁਹਾਡੇ ਨਾਲ ਇੰਨੀਆਂ ਗੱਲਾਂ ਕਰੀ ਜਾਂਦਾ, ਉਹ ਕਰੀ ਜਾਂਦਾ, ਉਹ ਛੋਟੇ ਜਵਾਕ ਦਾ ਧਿਆਨ ਹੈਗਾ ਵੀ ਮੈਂ ਕੀ ਕਰੀ ਜਾਂਦਾ ਕੀ ਨਹੀਂ ਕਰੀ ਜਾਂਦਾ। ਉਹਨੂੰ ਤਾਂ ਐਂ ਫੋਨ 'ਚ ਖੁੱਭਿਆ ਪਿਆ, Tom and Jerry, Tom and Jerry. ਬਾਕੀ ਵੀਰੋ ਵਿਸਾਖੀ ਦੀਆਂ ਹਜੇ ਤਾਂ ਆਈ ਨਹੀਂ, ਪਰ ਮੈਂ ਪਹਿਲਾਂ ਹੀ ਤੁਹਾਨੂੰ ਕਹਿ ਦਾਂ ਵਿਸਾਖੀ ਦੀਆਂ ਤੁਹਾਨੂੰ ਬਹੁਤ ਸਾਰੀਆਂ ਵਧਾਈਆਂ। ਆ ਹੀ ਗਈ ਹੈ ਫਿਲਹਾਲ। ਰੱਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਦਾ ਬਲੌਗ ਇਹੀ ਸੀਗਾ ਜਵਾਕਾਂ 'ਤੇ ਬਈ ਜਵਾਕ ਦਿਨੋਂ ਦਿਨ ਜਿੱਦੀ ਹੋਈ ਜਾਂਦੇ ਆ ਫੋਨ ਕਰਕੇ। ਇਹਨਾਂ ਦਾ ਮਾਨਸਿਕ ਹੁਣ ਕੀ ਦੱਸਾਂ, ਹੁਣ ਤੁਹਾਡੇ ਸਾਹਮਣੇ ਹੀ ਆ, ਵੇਖੋ ਦੋਵਾਂ ਦੀ ਫੋਨ ਪਿੱਛੇ ਲੜਾਈ, ਵੀ ਉਹ ਕਹਿੰਦਾ ਦੂਜਾ ਟੌਮ ਜੈਰੀ ਲਾਉਣਾ, ਉਹ ਕਹਿੰਦਾ ਮੋਟੂ ਪਤਲੂ ਲਾਉਣਾ। ਤੇ ਮੈਂ ਤਾਂ ਹੈਰਾਨ ਹੁੰਦਾ ਜਵਾਕਾਂ ਨੂੰ ਵੇਖ ਕੇ। ਬਾਕੀ ਸਤਿ ਸ੍ਰੀ ਅਕਾਲ ਵੀਰ ਜੀ। ਬਲੌਗ 'ਚ ਕੋਈ ਬਾਤ ਘੱਟ ਬੋਲੀ ਗਈ ਹੋਵੇ ਤਾਂ ਮਾਫ ਕਰਿਓ। ਰੱਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਦੀ ਫਤਿਹ।